ਹਾਂਜੀ, ਸਵਾਗਤ ਹੈ ਜੀ। ਅੱਜ ਆਪਾਂ ਇਨੋਵਾ ਗੱਡੀ ਲੈ ਕੇ ਆਏ ਹਾਂ, ਦੋ ਹਜ਼ਾਰ ਗਿਆਰਾਂ ਮਾਡਲ, ਜੀ ਫੋਰ, ਦੂਜੇ ਨਾਂ ਦੀ, ਪਿੰਡ ਫੂਲੇਵਾਲਾ, ਜ਼ਿਲਾ ਬਠਿੰਡਾ 'ਤੇ ਗੱਡੀ ਖੜ੍ਹੀ ਹੈ ਜੀ। ਗੱਡੀ ਦੀ ਕੰਡੀਸ਼ਨ ਦੇਖੋ, ਟਾਇਰ ਸੱਠ ਕੁ ਪੈਸੇ ਆ। ਅੰਦਰ ਅੰਦਰ ਅੰਦਰੂਨੀ ਤੌਰ 'ਤੇ ਗੱਡੀ ਦਿਖਾਉਣਾ ਤੁਹਾਨੂੰ। ਜੀ ਫੋਰ ਗੱਡੀ ਹੈ ਜੀ, ਕੈਪਟਨ ਸੀਟਾਂ ਵਾਲੀ ਗੱਡੀ ਆ। ਸੀਟ ਕਵਰ, ਮੈਟਿੰਗ ਵਧੀਆ ਹੋਈ ਆ। ਏਸੀ ਵਗੈਰਾ ਚੱਲਦਾ, ਏਸੀ ਦੀ ਸਰਵਿਸ ਹੋਈ ਆ। ਬਾਕੀ ਸਾਈਡਾਂ ਦੇਖੋ, ਸਾਈਡਾਂ ਸਹੀ ਆ ਜਮਾਂ। ਬੈਕ ਸਾਈਡ ਵੀ ਤੁਹਾਨੂੰ ਦਿਖਾਉਣੇ ਆ। ਵੀ ਆਈ ਪੀ ਨੰਬਰ ਆ ਬਵੰਜਾ ਬਵੰਜਾ। ਬੈਕ ਸਾਈਡ ਦੇਖੋ, ਬਹੁਤ ਸੋਹਣੀ ਗੱਡੀ ਆ। ਇੰਜਨ ਗੇਅਰ ਦੀ ਓਕੇ ਆ ਜਮਾਂ। ਸੀਟ ਕਵਰ ਵਧੀਆ ਲੱਗੇ ਹੋਏ ਆ, ਮਹਿੰਗੇ ਲੱਗੇ ਹੋਏ ਆ। ਤੇ ਬਾਕੀ ਤੁਹਾਨੂੰ ਇਹਦਾ ਕਨੈਕਟਰ ਸਾਈਡ ਦਿਖਾਉਣੇ ਆ। ਤੇ ਵਧੀਆ ਕਾਰ ਹੈ, ਦੂਜੇ ਨਾਂ ਦੀ ਗੱਡੀ ਆ, ਪੱਕੇ ਨੰਬਰ ਦੀ ਗੱਡੀ ਆ। ਦੇਖੋ ਤੁਸੀਂ ਡਰਾਈਵਰ ਸਾਈਡ, ਕਨੈਕਟਰ ਸਾਈਡ ਗੱਡੀ ਦੇਖੋ, ਟਾਇਰਾਂ ਦੀ ਕੰਡੀਸ਼ਨ ਦੇਖੋ, ਸੱਠ ਕੁ ਪੈਸੇ ਟਾਇਰ ਆ। ਬਾਕੀ ਇੰਜਨ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾਉਣੇ ਆ, ਇੱਕ ਦੋ ਮਿੰਟ ਰੁਕੋ। ਤੇ ਵਧੀਆ ਗੱਡੀ ਆ ਪੂਰੀ, ਬਵੰਜਾ ਬਵੰਜਾ ਨੰਬਰ ਆ। ਦੇਖੋ, ਵੀ ਆਈ ਪੀ ਆ। ਦੇਖੋ, ਇੰਜਨ ਦੀ ਕੰਡੀਸ਼ਨ ਦੇਖੋ ਜੀ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ। ਗਰੰਟੀ ਦੀ ਗਰੰਟੀ ਆ ਫੁੱਲ। ਅਮਰਾਨ ਦੀ ਬੈਟਰੀ ਆ ਨਵੀਂ। ਬਾਕੀ ਫੱਟੀ ਸਹੀ ਆ, ਕੋਈ ਲੱਗੀ ਨਹੀਂ। ਇੱਧਰ ਡਰਾਈਵਰ ਸਾਈਡ ਇਹ ਵੀ ਸਹੀ ਆ, ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਕੋਈ ਬਣੀ ਨਹੀਂ। ਵਧੀਆ ਗੱਡੀ ਆ ਪੂਰੀ ਜੀ, ਘਰੇਲੂ ਗੱਡੀ ਆ। ਅਤੇ ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦਿਖਾਉਣੇ ਆ ਜੀ। ਆ ਦੇਖੋ, ਸੱਠ ਕੁ ਪੈਸੇ ਟਾਇਰ ਆ ਜੀ ਇਹਦੇ। ਅਤੇ ਬਾਕੀ ਇੱਕ ਵਾਰੀ ਦੁਬਾਰਾ ਫਿਰ ਝਾਤ ਮਰਾ ਦਿੰਦੇ ਹਾਂ ਅੰਦਰ। ਆ ਟੱਚ ਸਕਰੀਨ ਲੱਗਿਆ ਹੋਇਆ, ਟੱਚ ਸਕਰੀਨ ਲੱਗਿਆ ਹੋਇਆ ਹੈਗਾ। ਅਤੇ ਸੀਟਾਂ ਦੀ ਕੰਡੀਸ਼ਨ ਪੂਰੀ ਵਧੀਆ ਹੈਗੀ, ਸੀਟ ਕਵਰ ਪੂਰੇ ਵਧੀਆ, ਕੈਪਟਨ ਸੀਟਾਂ 'ਚ ਗੱਡੀ ਆ ਜੀ ਇਹ। ਇਹ ਗੱਡੀ ਪਿੰਡ ਫੂਲੇਵਾਲਾ, ਜ਼ਿਲਾ ਬਠਿੰਡਾ 'ਚ ਖੜ੍ਹੀ ਹੈ। ਇਹਦਾ ਰੇਟ ਹੈਗਾ ਜੀ ਦੋ ਲੱਖ ਅਤੇ ਪਚਾਸੀ ਹਜ਼ਾਰ ਰੁਪਈਆ ਜੀ। ਬਾਕੀ ਮਾਣ ਤਾਣ ਹੋ ਜਾ ਹੋ ਜੂਗਾ ਮੌਕੇ 'ਤੇ। ਬਾਕੀ ਫੋਨ ਕਰ ਲੈਣਾ ਜੀ। ਧੰਨਵਾਦ।